ਅ, ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਜੰਗ ਲੱਗੀ ਹੋਈ ਆ, ਤੇ ਤੁਸੀਂ ਇਹਨੂੰ ਕਿਹੜੇ ਨਜ਼ਰੀਏ ਨਾਲ ਦੇਖਦੇ ਹੋ?
ਨਜ਼ਰੀਆ ਤਾਂ ਸਪਸ਼ਟ ਹੀ ਹੈ ਜੀ, ਜੰਗਾਂ ਤਾਂ ਪਹਿਲਾਂ ਵੀ ਲੱਗੀਆਂ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ। ਔਰ ਜੇ ਇਹਦੇ ਕਾਰਨਾਂ ਦੀ ਤੁਸੀਂ ਘੋਖ ਕਰੋ, ਕਾਰਨਾਂ 'ਚ ਵੀ ਜਾਓ, ਕਾਰਨ ਬੜੇ ਗੰਭੀਰ ਆ ਜੀ, ਬਹੁਤ ਖਤਰਨਾਕ ਕਾਰਨ ਨੇ ਜਿਨ੍ਹਾਂ ਨੇ ਜੰਗ ਦੇ ਮੁਹਾਨੇ ਤੇ ਲਿਆ ਕੇ ਫਿਰ ਦੋ ਦੇਸ਼ਾਂ ਨੂੰ ਇੱਕ ਦੂਜੇ ਦੇ ਸਾਹਮਣੇ ਖੜਾ ਕਰ ਦਿੱਤਾ। ਜੇ ਇਹ ਗੱਲ ਸੱਚ ਆ ਵੀ ਤੁਸੀਂ ਹਿੰਦੂ ਹੋ, ਉਹਨਾਂ ਨੂੰ ਸ਼ੂਟ ਕਰਤਾ, ਤਾਂ ਜਿਹੜਾ ਇਹ ਮਤਭੇਦ ਪੈਦਾ ਹੋਇਆ ਇਹ ਨਾ ਮਿਟਿਆ ਨਾ ਹੀ ਮਿਟਣ ਵਾਲਾ। ਇਹਦੇ ਵਿੱਚ ਮੁੱਖ ਦੋਸ਼ੀ ਜੋ ਦੋਸ਼ ਪੈਦਾ ਹੁੰਦਾ ਉਹ ਕੱਟੜਤਾ ਤੋਂ ਪੈਦਾ ਹੁੰਦਾ ਜੀ। ਮੈਂ ਪਹਿਲਾਂ ਵੀ ਬੋਲਦਾ ਆਇਆ ਚੈਨਲਾਂ ਤੇ ਕਿ ਕੱਟੜਵਾਦ ਨੇ ਦੁਨੀਆ ਨੂੰ ਲੈ ਬੈਠਣਾ ਔਰ ਲੈ ਬੈਠਿਆ, ਇਹਦਾ ਹੋਰ ਕੋਈ ਹੱਲ ਨਹੀਂ ਹੋਣਾ। ਆਖਰ ਯੁੱਧ ਹੋਣੇ ਨੇ, ਹੁਣ ਟਲ ਜੂਗਾ ਕੋਈ ਗੱਲ ਨਹੀਂ, ਟਲ ਜੂਗਾ ਛੇ ਮਹੀਨੇ ਲਈ, ਛੇ ਸਾਲ ਲਈ, ਆਖਰ ਤਾਂ ਯੁੱਧ ਹੀ ਹੋਣਾ। ਕਿਉਂਕਿ ਜਿਹੜਾ ਇਹ ਮਤਭੇਦ ਆ ਧਾਰਮਿਕ, ਜੇ ਆਪਾਂ ਕਹਿੰਦੇ ਇੱਕ ਗੁਰਮਤ, ਜਦੋਂ ਮਤਭੇਦ ਪੈਦਾ ਹੋਏ, ਵਿਵਾਦ ਪੈਦਾ ਹੋਏ, ਵਿਵਾਦ ਪੈਦਾ ਹੋਏ ਜਦੋਂ ਉਹਨਾਂ ਨੇ ਸੰਵਾਦਾਂ ਨੂੰ ਹਰਾਤਾ, ਜਿੱਥੇ ਸੰਵਾਦ ਹਾਰ ਜਾਂਦਾ ਉੱਥੇ ਵਿਵਾਦ ਦਾ ਪੈਣਾ ਪੈਦਾ ਹੋਣਾ ਜ਼ਰੂਰ ਪ- ਪੱਕਾ ਹੀ ਪੈਦਾ ਹੋਊਗਾ। ਵਿਵਾਦ ਨਾਲ ਸਾਡੇ ਵਿੱਚ ਨਫ਼ਰਤ ਪੈਦਾ ਹੁੰਦੀ ਹੈ, ਨਫ਼ਰਤ ਲੜਾਈ ਨੂੰ ਜਨਮ ਦਿੰਦੀ ਹੈ। ਗੱਲਾਂ ਬਹੁਤ ਅੱਗੇ ਲੰਘ ਚੁੱਕੀਆਂ ਨੇ। ਆਖਰ ਇਹਦਾ ਹੱਲ ਕੀ ਆ? ਵੀ ਆਪਾਂ ਤਾਂ ਇਹ ਕਹਿੰਦੇ ਸੀ ਅਹਿੰਸਾ ਪਰਮੋ ਧਰਮ, ਜਿਹੜਾ ਭਾਰਤ ਦਾ ਇੱਕ ਨਾਅਰਾ, ਠੀਕ ਆ, ਅਹਿੰਸਾ ਪਰਮੋ ਧਰਮ ਆ, ਆਪਾਂ ਨੂੰ ਮਨ ਬਚਨ ਕਰਮ ਤੋਂ ਵੀ ਬਚਣਾ ਚਾਹੀਦਾ, ਸੋਚਣ ਤੋਂ ਵੀ ਬਚਣਾ ਚਾਹੀਦਾ ਹਿੰਸਾ। ਪਰ ਅੱਗੇ ਕੀ ਆ? ਧਰਮ ਹਿੰਸਾ ਤਦੈਵ ਚ ਹੈ। ਧਰਮ ਦੀ ਰੱਖਿਆ ਦੇ ਲਈ ਫਿਰ ਕਹਿੰਦੇ ਹਿੰਸਾ ਵੀ ਕਰਨੀ ਪੈਂਦੀ ਹੈ, ਪਰ ਕਿਹੜਾ ਧਰਮ? ਜੇ ਇਸ ਚੀਜ਼ ਤੇ ਅੱਜ ਮਾਨਵ ਜਾਤੀ ਪੜ੍ਹ ਲਿਖ ਗਈ ਆ, ਇੰਨੀ ਵਿਵੇਕਵਾਦੀ ਹੋ ਗਏ ਆਪਾਂ, ਇੰਨੇ ਪ੍ਰਮਾਣਿਕ ਹੋ ਗਏ ਆ, ਫਿਰ ਇੱਕ ਪਿਤਾ ਇੱਕ ਸਕਿਆਮ ਬਾਰਕ ਦੀ ਜਦੋਂ ਆਪਾਂ ਗੱਲ ਕਰਦੇ ਆ, ਫਿਰ ਕਿਹੜਾ ਪਿਤਾ? ਅੱਲੇ ਦੀ ਅੱਲਾ ਦੀ ਗੱਲ ਕਰਾਂਗੇ, ਰਾਮ ਦੀ ਗੱਲ ਕਰਾਂਗੇ, ਵਾਹਿਗੁਰੂ ਦੀ ਗੱਲ ਕਰਾਂਗੇ?
ਮਤਲਬ ਇਹ ਲ- ਲੜਾਈ ਜਿਹੜੀ ਚੱਲ ਰਹੀ ਆ, ਯੁੱਧ ਚੱਲ ਰਿਹਾ, ਇਹ ਇਹ ਇਹਦਾ- ਇਹ ਮਤਲਬ ਇਹਦੇ ਨਾਲ ਕਿਸੇ ਮਸਲਾ ਹੱਲ ਹੋ ਸਕਦਾ?
ਇਹੀ ਹੈ, ਇਹਦਾ ਕਾਰਨ ਇਹ ਹੈ। ਨਾ, ਕਿਉਂਕਿ ਇਹ ਇਹ ਇੱਕ ਨਹੀਂ ਹੋ ਸਕਦੇ। ਹੁਣ ਤੁਸੀਂ ਆਪ ਸੋਚੋ ਨਾ, ਵਿਚਾਰ ਕਰੋ, ਜੇ ਆਪਾਂ ਇੱਕ ਪਿਤਾ ਇੱਕ ਪਿਤਾ ਦੀ ਗੱਲ ਕਰਦੇ ਹਾਂ, ਇੱਕ ਪਿਤਾ ਇੱਕ ਕੇ ਹਮ ਬਾਰਿਕ, ਇੱਕ ਧਰਮ ਦੀ ਗੱਲ ਕਰਦੇ ਆ, ਮੂਲ ਮਸਲਾ ਹੀ ਇਹ ਹੈ, ਹਿੰਦੂ ਮੁਸਲਮ ਸਿੱਖ ਈਸਾਈ ਦਾ ਲੜਾਈ ਦਾ ਕਾਰਨ ਕੀ ਹੈ? ਇਹੀ ਨੇ, ਕੋਈ ਨਹੀਂ ਤੁਹਾਡੇ ਨਾਲ ਸੰਵਾਦ ਕਰੂਗਾ।
ਕੀ ਕਹਿਣਾ ਚਾਹੋਗੇ ਤੁਸੀਂ?
ਇਹੀ ਹੈ ਜੀ ਬਸ ਵੀ ਆਪਾਂ ਆਮ ਇਨਸਾਨ ਤੇ ਇਹੀ ਚਾਹੁੰਦਾ ਵੀ ਨਾਲ, ਕਿਉਂਕਿ ਆਮ ਇਨਸਾਨ ਦੇ ਲਈ ਜੋ ਸਿਵਿਲੀਅਨ ਨੇ ਉਹਨਾਂ ਲਈ ਤਾਂ ਖਤਰਨਾਕ ਹੈ ਜੀ। ਉਹ ਚ ਭੁੱਖਮਰੀ ਦਾ ਸ਼ਿਕਾਰ ਆਮ ਲੋਕ ਹੋਣਗੇ, ਇਹਦੇ ਵਿੱਚ ਦੁਸ਼ਵਾਰੀਆਂ ਸਾਨੂੰ ਆਉਣਗੀਆਂ, ਇਹਦੇ ਵਿੱਚ ਨੌਕਰੀਆਂ ਸਾਡੀਆਂ ਜਾਣਗੀਆਂ, ਪੈਸਾ ਸਾਡਾ ਖਰਾਬ ਹੋਊਗਾ, ਘਰ ਸਾਡੇ ਬਰਬਾਦ ਹੋਣਗੇ। ਜੋ ਲੀਡਰ ਨੇ, ਧਾਰਮਿਕ ਲੋਕ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਆਪਾਂ ਤਾਂ ਇਹ ਦੁਆ ਕਰਦੇ ਹਾਂ, ਪਰ ਇਹ ਦੁਆ ਇੰਨੀ ਕਾਰਗਰ ਨਹੀਂ ਹੈ। ਕੀ ਕਰਾਂਗੇ ਸੋਚ ਕੇ, ਜੇ ਮੈਂ ਕਹਿੰਦਾ ਨਹੀਂ ਹੋਣੀ ਚਾਹੀਦੀ ਲੜਾਈ ਤਾਂ ਹੋਊਗੀ।